ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਤਰਨ ਤਾਰਨ ਤੋਂ ਇੱਕ ਬਹੁਤ ਹੀ ਦਰਦਨਾਕ ਤੇ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਅਲੀਪੁਰ ਵਿੱਚ ਰਾਤ ਦੇ ਸਨਾਟੇ ਦੌਰਾਨ ਇੱਕ ਪਰਿਵਾਰ ਤੇ ਮੌਤ ਨੇ ਕਹਿਰ ਵਰਤਾ ਦਿੱਤਾ। ਘਰ ਦੇ ਅੰਦਰ ਸੁੱਤੇ ਪਏ ਤਿੰਨ ਜੀਆਂ ਦੀ ਦਮ ਘੁੱਟਣ ਕਾਰਨ ਮੌਤ ਹੋ ਗਈ, ਜਦਕਿ ਪਰਿਵਾਰ ਦਾ ਇੱਕ ਦਸ ਸਾਲਾ ਮਾਸੂਮ ਬੱਚਾ ਜ਼ਿੰਦਗੀ ਅਤੇ ਮੌਤ ਵਿਚਕਾਰ ਲੜਾਈ ਲੜ ਰਿਹਾ ਹੈ, ਜਿਸ ਦੀ ਹਾਲਤ ਗੰਭੀਰ ਬਣੀ ਹੋਈ ਹੈ। ਜਾਣਕਾਰੀ ਅਨੁਸਾਰ ਕੜਾਕੇ ਦੀ ਠੰਡ ਤੋਂ ਬਚਣ ਲਈ ਪਰਿਵਾਰ ਨੇ ਕਮਰੇ ਵਿੱਚ ਅੰਗੀਠੀ ਜਲਾਈ ਹੋਈ ਸੀ, ਪਰ ਸੁੱਤੇ ਪਏ ਪਰਿਵਾਰਕ ਮੈਂਬਰਾਂ ਨੂੰ ਇਹ ਅਹਿਸਾਸ ਹੀ ਨਹੀਂ ਹੋ ਸਕਿਆ ਕਿ ਅੰਗੀਠੀ ਤੋਂ ਨਿਕਲ ਰਹੀ ਜ਼ਹਿਰੀਲੀ ਗੈਸ ਹੌਲੀ-ਹੌਲੀ ਉਹਨਾਂ ਦੇ ਸਾਹਾਂ ਨੂੰ ਖਾਮੋਸ਼ ਕਰ ਰਹੀ ਹੈ। ਇਹ ਹਾਦਸਾ ਸਿਰਫ ਇੱਕ ਪਰਿਵਾਰ ਦੀ ਤਬਾਹੀ ਨਹੀਂ, ਸਗੋਂ ਸਮਾਜ ਲਈ ਇੱਕ ਵੱਡੀ ਚੇਤਾਵਨੀ ਹੈ। ਸਵੇਰ ਹੋਣ ਤੇ ਜਦੋਂ ਘਰ ਦਾ ਦਰਵਾਜ਼ਾ ਨਹੀਂ ਖੁੱਲ੍ਹਿਆ ਤਾਂ ਪੜੋਸੀਆਂ ਨੇ ਅੰਦਰ ਝਾਤੀ ਮਾਰੀ, ਜਿੱਥੇ ਮੌਤ ਦਾ ਮੰਜ਼ਰ ਦੇਖ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇਸ ਹਾਦਸੇ ਤੋਂ ਬਾਅਦ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਹਰ ਅੱਖ ਨਮ ਹੈ, ਹਰ ਚਿਹਰੇ ਤੇ ਸਦਮਾ ਤੇ ਜ਼ੁਬਾਨ ਤੇ ਇੱਕੋ ਸਵਾਲ ਹੈ, ਕੀ ਇਹ ਮੌਤਾਂ ਟਾਲੀਆਂ ਜਾ ਸਕਦੀਆਂ ਸਨ? police ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਦਕਿ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਕੋਇਲਾ ਅਤੇ ਅੰਗੀਠੀ ਵਰਗੇ ਸਾਧਨਾਂ ਦੀ ਵਰਤੋਂ ਤੋਂ ਪਰਹੇਜ਼ ਕੀਤਾ ਜਾਵੇ। ਇਹ ਹਾਦਸਾ ਸਾਨੂੰ ਇੱਕ ਵਾਰ ਫਿਰ ਤੋਂ ਯਾਦ ਦਿਵਾਉਂਦਾ ਹੈ ਕਿ ਥੋੜ੍ਹੀ ਜਿਹੀ ਲਾਪਰਵਾਹੀ ਕਿਵੇਂ ਪੂਰੇ ਪਰਿਵਾਰ ਦੀਆਂ ਖੁਸ਼ੀਆਂ ਨੂੰ ਮਾਤਮ ਵਿੱਚ ਬਦਲ ਸਕਦੀ ਹੈ। ਦਿਖਾਣੇ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਕੀ ਨਾਂ ਜੀ ਤੁਹਾਡਾ ਜੀ?
ਸਾਹਿਬ ਸਿੰਘ ਜੀ।
ਕਿਹੜਾ ਪਿੰਡ ਆ?
ਦਦੇਹਰ ਸਾਹਿਬ।
ਕੀ ਗੱਲ ਹੋਈ ਆ ਜੀ?
ਗੱਲ ਵੀਰ ਜੀ ਇਹ ਹੋਈ ਆ, ਅਸੀਂ ਸੱਤ ਸੱਤ ਵਜੇ ਸਾਢੇ ਸੱਤ ਵਜੇ ਅਸੀਂ ਚੱਲੇ ਸੀ ਕੰਮ ਤੇ, ਸਾਨੂੰ ਉਦੋਂ ਪਤਾ ਲੱਗਾ ਆਹ ਗੱਲਬਾਤ ਹੋ ਗਈ ਆ।
ਕੀ ਗੱਲ ਪਤਾ ਹੋਈ?
ਹਾਂ, ਇਹ ਅੰਦਰ ਸੁੱਤੇ ਸੀ ਨਾ, ਗਿੱਟੀ ਪੜ ਲਈ ਸੀ, ਇਹਦਾ ਕਰਕੇ ਫਿਰ ਘਟਨਾ ਹੋ ਗਈ ਇਹਨਾਂ ਨਾਲ।
ਹਾਂਜੀ। ਕਿੰਨੇ ਜਣਿਆਂ ਦੀ ਮੌਤ ਹੋਈ?
ਤਿੰਨਾਂ ਜਣਿਆਂ ਦੀ ਮੌਤ ਹੋਈ, ਚੌਥਾ ਦਾਖਲ ਕਰਾਇਆ ਹੋਇਆ।
ਅੱਛਾ ਜੀ।
ਹਾਂਜੀ।
ਕਿੰਨੇ ਬੰਦੇ ਹੀ ਆ ਕਿ?
ਨਹੀਂ, ਜਨਾਨੀ ਇੱਕ ਆ, ਬ- ਬੰਦੇ ਤਿੰਨ ਆ, ਦੋ ਜਵਾਕ ਆ, ਇੱਕ ਇਹ ਆ ਵਾ।
ਜਵਾਕਾਂ ਦੀ ਕਿੰਨੀ ਉਮਰ ਹੈ?
ਜਵਾਕਾਂ ਦੀ ਇੱਕ ਦੋ ਮਹੀਨਿਆਂ ਦਾ ਵਾ, ਦੂਜਾ ਹੈਗਾ ਵਾ ਅੱਠਾਂ ਨੌਂ ਸਾਲਾਂ ਦਾ। ਹਾਂਜੀ।
ਕਿਸ ਤਰ੍ਹਾਂ ਪਤਾ ਲੱਗਾ ਫਿਰ ਜੀ?
ਸਾਨੂੰ ਵੀ ਦਿਨੇ ਪਤਾ ਲੱਗਾ, ਦਿਨੇ ਫੋਨ ਆਇਆ ਹੋਇਆ। ਹਾਂਜੀ।
ਕਿੰਨੇ ਜਣੇ ਸੀ ਟੋਟਲ?
ਟੋਟਲ ਚਾਰ ਜਣੇ ਸੀ ਤੇ ਇੱਕ ਅੰਮ੍ਰਿਤਸਰ ਦਾਖਲ ਕੀਤਾ ਹੋਇਆ ਵਾ ਜੇ, ਚਲੋ ਵਧੀਆ ਬਚ ਗਿਆ ਵਿਚਾਰਾ, ਤੇ ਤੇ ਤਿੰਨਾਂ ਦੀ ਡੈਥ ਹੋ ਚੁੱਕੀ।
ਕਿਸ ਤਰ੍ਹਾਂ ਪਤਾ ਲੱਗਾ ਤੁਹਾਨੂੰ?
ਇਹ ਗੇਟ ਨਹੀਂ ਖੋਲਦੇ, ਤੜਕੇ ਪੰਜ ਵਜੇ ਦੇ ਲੱਗੇ ਰੌਲਾ ਪਾਉਂਦੇ ਚਾਰ ਵਜੇ ਦੇ, ਤੇ ਮੁੜ ਕੇ ਸਾਢੇ ਸੱਤ ਵਜੇ ਆ ਕੇ ਗੇਟ ਭੰਨਿਆ ਜੀ।
ਕੌਣ ਕੌਣ ਹੈ ਜਿਨ੍ਹਾਂ ਦੀ ਮੌਤ ਹੋਈ ਹੈ?
ਇੱਕ ਬੇਟਾ ਮੇਰਾ ਜੀ, ਇੱਕ ਦੂਜੀ ਨੂੰਹ ਆ, ਤੀਜਾ ਪੋਤਰਾ ਮੇਰਾ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਹੈਗੀ ਜੀ ਕੁੜੀ ਦੀ ਵੀ, ਮੁੰਡੇ ਦੀ ਹੈਗੀ ਅਠਾਰਾਂ ਸਾਲ ਤੇ ਕੁੜੀ ਦੀ ਵੀ ਇੰਨੀ ਕੁ ਅਠਾਰਾਂ ਕੁ ਸਾਲ ਜੀ।
ਪੋਤਰੇ ਦੀ?
ਉਹ ਤਰ੍ਹਾਂ ਡੇਢ ਕੁ ਮਹੀਨੇ ਦਾ ਹੀ ਜੀ।
ਤੇ ਕੀ ਭੱਠੀ ਪੁੱਠੀ ਵਾਲੀ?
ਹਾਂਜੀ, ਇਹਨਾਂ ਨੇ ਭੱਠੀ ਬਾਲੀ ਸੀ, ਅੰਦਰ ਗੈਸ ਆਪਣੇ ਕੋ ਉਹ ਪਾ ਕੇ ਤੇ ਉਹ ਭੱਠੀ ਦੇ ਨਾਲ ਮੌਤ ਹੋ ਗਈ।
ਕੋਈ ਪ੍ਰਾਹੁਣਾ ਵੀ ਆਇਆ ਤੁਹਾਡੇ ਘਰ?
ਹਾਂਜੀ ਹਾਂਜੀ, ਉਹ ਮੁੰਡਾ ਆਇਆ ਸੀਗਾ, ਸਾਲਾ ਇਹਦਾ ਆਇਆ ਸੀਗਾ ਆਪਣੇ ਮੁੰਡੇ ਦਾ, ਅਰਸ਼ਦੀਪ ਸਿੰਘ ਦਾ, ਤੇ ਉਹ ਉਹਨੂੰ ਅੰਮ੍ਰਿਤਸਰ ਦਾਖਲ ਕਰਾਇਆ ਜੀ।
ਜਿਨ੍ਹਾਂ ਦੀ ਮੌਤ ਹੋਈ, ਕੀ ਨਾ ਉਹਨਾਂ ਦਾ ਤਿੰਨ ਸਾਲਾਂ ਤਿੰਨਾਂ ਦੇ?
ਅਰਸ਼ਦੀਪ ਸਿੰਘ ਜੀ ਤੇ ਜਸ਼ਨਦੀਪ ਜਸ਼ਨਦੀਪ ਕੌਰ ਤੇ ਗੁਰਬਾਜ ਸਿੰਘ ਪੁੱਤਰ।
ਹਾਂਜੀ।
ਹੁਣ ਫਿਰ ਤੁਸੀਂ ਕੋਈ police ਕਾਰਵਾਈ ਕਰਾਉਣ ਲੱਗੇ ਜਾਂ ਕਿੱਦਾਂ?
ਕਾਰਵਾਈ ਨਹੀਂ ਕੋਈ ਵੀ ਆਪਾਂ ਕਰਾਉਣੀ, ਕਾਰਵਾਈ ਨਹੀਂ।
ਆਪਾਂ ਜੇ ਮੰਨ ਲਓ ਕੋਈ ਪੰਚਾਇਤ ਕਰੂਗੀ, ਕੋਈ ਮੰਤਰੀ ਸੰਤਰੀ ਕਹੂ ਕੋਈ, ਉਹ ਤਾਂ ਠੀਕ ਆ, ਬਾਕੀ ਆਪਾਂ ਪੋਸਟਮਾਰਟਮ
ਕੀ ਕਹਿਣਾ? ਕੋਈ ਸਰਕਾਰ ਕੋ ਮੰਗ ਕਰਦੇ ਕੋਈ?
ਕੋਈ ਨਹੀਂ ਜੀ, ਆਪਾਂ ਪੋਸਟਮਾਰਟਮ ਨਹੀਂ ਕਰਾਉਣੀ। ਜੇ ਮੰਨ ਲਓ ਉਦਾਂ ਹੀ।
ਕਿੰਨੇ ਬੱਚੇ ਤੁਹਾਡੇ?
ਹਾਂਜੀ, ਬੱਚੇ ਤਿੰਨ ਆ ਜੀ।
ਕਿੰਨੇ ਬੱਚੇ ਤੁਹਾਡੇ? ਇਹ ਵੱਡਾ ਸੀ?
ਨਹੀਂ, ਇਹ ਛੋਟਾ ਜੀ, ਵੱਡੇ ਤੋਂ ਛੋਟਾ ਜੀ।
ਕਿੰਨਾ ਚਿਰ ਹੋਇਆ ਵਿਆਹ ਨੂੰ?
ਵਿਆਹ ਨੂੰ ਮੰਨ ਲਓ ਇੱਕ ਸਾਲ ਤੋਂ ਕੁਛ ਮਹੀਨੇ ਹੋਏ ਆ ਜੀ। ਹਾਂਜੀ।
ਕਿਹੜਾ ਪਿੰਡ ਆ?
ਅਲੀਪੁਰ।
ਕੀ ਮਸਲਾ ਕੀ ਹੋਇਆ ਸਾਰਾ?
ਹਾਂਜੀ, ਮਸਲਾ ਇਦਾਂ ਕਿ ਵਿਚਾਰੇ ਤਾਂ ਠੰਡ ਰਾਤ ਬਹੁਤ ਜ਼ਿਆਦੀ ਸੀ ਤੇ ਨਾ ਗਿੱਠੀ ਚ ਅੱਗ ਬਾਲੀ ਸੀ ਵਿੱਚ ਵਿਚਾਰਿਆਂ ਨੇ, ਪੀਪੇ ਚ ਅੱਗ ਰੱਖ ਕੇ ਤੇ ਕੋਲਾ ਕਿਤੇ ਭੱਠੇ ਤੋਂ ਲਿਆਂਦਾ ਤੇ ਉਹ ਬਾਲ ਬੈਠੇ ਤੇ ਉਹਨਾਂ ਨੂੰ ਪਤਾ ਨੀ ਲੱਗਾ, ਵਿਚਾਰਾ ਬੂਹੇ ਬੂਹੇ ਬੰਦ ਕਰਕੇ ਤੇ ਅੱਗ ਸੇਕਣ ਦਾ ਤੇ ਪਤਾ ਨੀ ਲੱਗਾ ਵਿਚਾਰਿਆਂ ਨੂੰ।
ਹਾਂਜੀ।
ਸੁੱਤੇ ਉੱਠੇ ਦਿਨੇ ਵਿਚਾਰਿਆਂ ਬੂਹਾ ਖੋਲਿਆ ਤੇ ਫਿਰ ਵੇਖੇ ਤਿੰਨ ਜੀ ਘਰ ਦੇ, ਚੌਥਾ ਤੇ ਵਿਚਾਰਾ ਹਸਪੀਟਲ ਬੱਚਾ।
ਕਿੰਨੇ ਜਣੇ?
ਹਾਂਜੀ, ਬਹੁਤ।
ਕਿੰਨੇ ਜਣੇ ਦੀ ਮੌਤ ਹੋਈ ਹੈ?
ਹਾਂਜੀ, ਤਿੰਨ ਜਣਿਆਂ ਦੀ ਹੋਈ ਭਾਜੀ।
ਤਿੰਨ ਜਣੇ ਦੀ ਹੋਈ ਹੈ।
ਹਾਂਜੀ, ਇੱਕ ਬੱਚਾ, ਦੋਵੇਂ ਜੀ ਆਪ।
ਉਹ ਸਾਨੂੰ ਮਿਲਿਆ ਕਿ ਇਹਨਾਂ ਦਾ ਸਮਾਨ ਵੀ ਕੀਤਾ ਹੈ?
ਹਾਂਜੀ, ਪਹਿਲਾਂ ਵਿਚਾਰਿਆਂ ਨੇ ਬੜੇ ਚਾਅ ਮਲਾ ਕੀਤੇ, ਥੋੜੀ ਪਤਾ ਕੀ ਹੋ ਜਾਣਾ ਬਾਅਦ ਚ। ਹੁਣ ਲੋਹੜੀ ਉਤੋਂ ਆਈ ਸੀ ਤੇ ਉਹਨਾਂ ਦੇ ਪਤਾ ਤੇ ਲੋਹੜਾ ਵੱਜ ਗਿਆ ਵਿਚਾਰਿਆਂ ਦੇ। ਬਹੁਤ ਬੁਰੀ ਖਬਰ ਆ ਜੀ।
ਹਾਂਜੀ ਸਰ, ਕੀ ਮਸਲਾ ਹੈ ਸਾਰਾ ਅੱਜ ਜਿਹੜਾ ਹੈ?
ਮਸਲਾ ਇਹ ਗੁਰਸਾਹਿਬ ਸਿੰਘ ਦਾ ਪਰਿਵਾਰ ਹੈ।
ਜੀ।
ਇਹਦਾ ਇੱਕ ਬੇਟਾ ਅਰਸ਼ਦੀਪ ਸਿੰਘ, ਨੌ ਜਸ਼ਨਦੀਪ ਕੌਰ, ਪੋਤਰਾ ਇਹਦਾ ਗੁਰਬਾਜ ਸਿੰਘ, ਇੱਕ ਸਾਲਾ ਆਇਆ ਸੀ ਉਹਦੇ ਬੇਟੇ ਦਾ।
ਹਾਂਜੀ।
ਇਹ ਸੁੱਤੇ ਅੰਦਰ ਗਿੱਠੀ ਲਾ ਕੇ ਅੱਗ ਵਾਲੀ, ਉਹ ਗੈਸ ਚੜ੍ਹਨ ਨਾਲ ਇਹ ਘਟਨਾ ਵਾਪਰੀ ਹੈ।
ਕਿੰਨੇ ਜਣਾਂ ਦੇ ਸਰ ਮੌਤ ਹੋ ਗਈ ਹੈ ਤੇ ਕੀ ਕੀ ਨਾਮ ਉਹਨਾਂ ਦਾ ਜੀ?
ਡੈਥ ਇਹਨਾਂ ਦੀ ਹੋ ਗਈ ਅਰਸ਼ਦੀਪ ਸਿੰਘ, ਜਸ਼ਨਦੀਪ ਕੌਰ ਤੇ ਗੁਰਬਾਜ ਸਿੰਘ। ਜਿਹੜਾ ਸਾਲਾ ਉਹਨਾਂ ਦਾ ਕਿਸੇ ਨੇ ਉਹ ਦਾਖਲ ਕਰਾਇਆ ਅੰਮ੍ਰਿਤਸਰ ਗੁਰੂ ਨਾਨਕ ਸਾਹਿਬ।
ਠੀਕ ਹੈ ਜੀ। ਤੇ ਕੀ ਸਰ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਇਹਨੂੰ ਕਿਹਾ ਸੀ ਘਰਦਿਆਂ ਦੀ ਕਾਰਵਾਈ ਕੋਈ ਨਹੀਂ ਕਰਾਉਣੀ ਅਸੀਂ, ਇਹਦੇ ਚਾਣਚੱਕ ਘਟਨਾ ਵਾਪਰੀ ਹੈ, ਅਸੀਂ ਕਾਰਵਾਈ ਕੋਈ ਨਹੀਂ ਕਰਾਉਣੀ।